ਸ਼ਿਵ ਸੈਨਾ ਵਾਲੇ ਜਿਹੜੇ ਨੇ ਕਹਿੰਦੇ ਉਹ ਗਰਮ ਖਿਆਲੀ ਬਿਆਨ ਬੜੇ ਕਹਿੰਦੇ ਕਰਦੇ ਨੇ ਇਹ।
ਮੈਂ ਕਿਹਾ ਦਿੰਦੇ ਆ ਸ਼ਿਵ ਸੈਨਾ ਵਾਲੇ ਬਿਆਨ।
ਸਿੱਖ ਕੱਟੜਪੰਥੀਆਂ ਕਹਿੰਦੀਆਂ ਨੇ ਕਿ ਸਿੱਖ ਜਿਹੜੀ ਕੌਮ ਹੈ ਉਹ ਖਤਰੇ 'ਚ ਹੈ, ਹਿੰਦੂ ਕੱਟੜਪੰਥੀਆਂ ਕਹਿੰਦੀਆਂ ਨੇ ਕਿ ਹਿੰਦੂ ਜਿਹੜੇ ਨੇ ਉਹ ਖਤਰੇ 'ਚ ਨੇ।
ਕੱਲ ਨੂੰ ਕਿਸੇ ਨੂੰ ਮੋਦੀ ਜੀ ਦੇ ਵਿਚਾਰ ਪਸੰਦ ਨਹੀਂ ਹੈ, ਕਿਸੇ ਨੂੰ ਸੋਨੀਆ ਗਾਂਧੀ ਜੀ ਦੇ ਪਸੰਦ ਨਹੀਂ ਹੈ, ਕਿਸੇ ਨੂੰ ਕੇਜਰੀਵਾਲ ਦੇ ਪਸੰਦ ਨਹੀਂ ਹੈ, ਉਹਨੂੰ ਕਤਲ ਕਰ ਦੇਗਾ। ਅੱਜ ਤੱਕ ਜਿਹੜੇ ਕਹਿ ਰਹੇ ਆ ਵੀ ਸਿੱਖ ਧਰਮ ਖਤਰੇ 'ਚ ਆ, ਧਰਮ ਤਾਂ ਕੋਈ ਖਤਰੇ 'ਚ ਨਹੀਂ ਹੁੰਦਾ, ਨਾ ਕਦੇ ਹੋ ਸਕਦਾ। ਗੋਰਾ ਥਾਪਰ ਜੀ ਸਾਰੀ ਦੁਨੀਆ ਦਾ ਵੀਡੀਓ 'ਚ ਦੇਖਿਆ, ਪਹਿਲਾਂ ਫਤਿਹ ਬੁਲਾ ਰਹੇ ਆ, ਹੱਥ ਜੋੜ ਰਹੇ ਆ। ਕਿੱਦਾਂ ਨਸ਼ਾ ਸਿੱਧਾ ਕੋਈ ਇਨਸਾਨ ਨੂੰ ਤਾਂ ਕੀ, ਕਿਸੇ ਜਾਨਵਰ ਨਹੀਂ ਕੋਈ ਇੱਦਾਂ ਮਾਰ ਸਕਦਾ। ਆਰ ਐਸ ਐਸ ਦੇ ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੁੰਦੀ ਆ, ਉਹਨਾਂ ਦਾ ਕਸੂਰ ਕੀ ਸੀ? ਆਹ ਜਿਹੜੇ ਸ਼ਖਸ ਮੈਂ ਗਿਣਾ ਰਿਹਾ ਜਿਨ੍ਹਾਂ ਦੀ ਹੱਤਿਆਵਾਂ ਹੋਈਆਂ ਨਾ, ਉਹਨਾਂ ਦਾ ਕੋਈ ਬਿਆਨ ਨਹੀਂ ਦਿੱਤਾ। ਸ਼ਿਵ ਸੈਨਾ ਵਾਲੇ ਬੜੇ ਗਰਮ ਬਿਆਨ ਦਿੰਦੇ ਆ। ਮੇਰਾ ਉਹਨਾਂ ਨੂੰ ਸਵਾਲ ਹੈ, ਦੁਰਗਾ ਗੁਪਤਾ, ਅਮਿਤ ਸ਼ਰਮਾ, ਬ੍ਰਿਗੇਡੀਅਰ ਗਗਰੇਜਾ, ਰਵਿੰਦਰ ਗੁਸਾਈ, ਪ੍ਰਭਾਕਰ ਜੀ, ਇਹਨਾਂ ਦੀ ਕੋਈ ਤਾਂ ਵੀਡੀਓ ਆਡੀਓ ਦਿਖਾਓ ਜਿੱਥੇ ਕੋਈ ਇਹਨਾਂ ਨੇ ਵੈਸੇ ਹੀ ਵੀਡੀਓ ਪਾਈ ਹੋਵੇ। ਚਲੋ ਖਿਲਾਫ ਤਾਂ ਕੀ ਪਾਉਣੀ ਆ, ਆਪਣੇ ਧਰਮ ਦੇ ਪ੍ਰਚਾਰ ਦੀ ਵੀ ਪਾਈ ਹੋਵੇ।
ਸੁਧੀਰ ਸੂਰੀ ਦੇ ਕਹਿੰਦੇ ਬਿਆਨ ਤਾਂ ਹੁੰਦੇ ਸੀ ਉਹਨਾਂ ਦੇ,
ਉਹ ਸੁਧੀਰ ਸੂਰੀ ਜੀ ਦੇ ਬਿਆਨ ਹੁੰਦੇ ਸੀ, ਮੰਨ ਲੈਂਦੇ ਆ ਸੁਧੀਰ ਸੂਰੀ ਜੀ ਕਿਸੇ ਨੂੰ ਬਿਆਨ ਪਸੰਦ ਨਹੀਂ, ਉਹਦੀ ਹੱਤਿਆ ਕਰ ਦੇਗਾ। ਸੂਰੀ ਜੀ ਤੇ ਹਮਲਾ ਹੁੰਦਾ ਆ, ਸੂਰੀ ਜੀ ਦੀ ਮੌਤ ਹੋ ਜਾਂਦੀ ਹੈ, ਪਰ ਪੰਦਰਾਂ ਸਤਾਰਾਂ ਗਨਮੈਨ ਇਲਾਕੇ ਦੇ ਡੀਐਸਪੀ, ਇਲਾਕੇ ਦੇ ਐਸਐਚਓ ਦੋ ਦੋ ਖੜੇ ਆ, ਕਿਸੇ ਨੇ ਗੋਲੀ ਚਲਾਉਣ ਦੀ ਹਿੰਮਤ ਨਹੀਂ ਕੀਤੀ। ਜੇ ਕੋਈ ਸੋਸ਼ਲ ਮੀਡੀਆ ਤੇ ਭਗਵਾਨ ਰਾਮ ਬਾਰੇ ਅਪਸ਼ਬਦ ਲਿਖਦਾ ਸੀ ਤਾਂ ਉਹਨੂੰ ਉਹ ਸਮਝਾਉਂਦੇ ਸੀ, ਸੋਸ਼ਲ ਮੀਡੀਆ ਤੇ ਹੀ ਬਿਆਨ ਮਤਲਬ ਕਿ ਕਮੈਂਟ ਕਰਦੇ ਸੀਗੇ ਵੀ ਤੁਸੀਂ ਭਾਈ ਇਹ ਗਲਤ ਕਰ ਰਹੇ ਹੋ, ਸਮਝਾਉਂਦੇ ਸੀਗੇ।
ਸਮਝਾਉਂਦੇ ਸੀ।
ਤੇ ਕੀ ਆਪਣੇ ਧਰਮ ਦੀ ਗੱਲ ਕਰਨਾ ਗਲਤ ਗੱਲ ਹੈ? ਬਹੁਤ ਮਹਾਨ ਬੁੱਧੀਜੀਵੀ ਨੇ, ਉਹ ਕਹਿ ਰਹੇ ਯੋਧੇ ਹੋਏ ਆ, ਯੋਧੇ ਦੇ ਖੂਨ 'ਚ ਹਮਲੇ ਵਾਰ ਕਰਨਾ, ਵਾਰ ਯੋਧੇ ਹੀ ਕਰ ਸਕਦੇ ਆ। ਉਹ ਭਾਈ ਸਾਨੂੰ ਨਾ ਸਿਖਾਓ ਯੋਧੇ ਕੌਣ ਹੋਏ ਆ, ਕਿਉਂ ਹੋਏ।
ਹਿੰਦੂ ਇੰਨਾ ਫਿਰ ਚੁੱਪ ਕਾਹਤੋਂ ਰਹਿੰਦਾ, ਕਿਉਂ ਇਹ ਰਿਪਲਾਈ ਨਹੀਂ ਕਰਦਾ?
ਹਿੰਦੂ ਕੀ ਕਰੇ? ਹਿੰਦੂ ਕਤਲ ਕਰਨ ਲੱਗ ਜੇ? ਹਿੰਦੂ ਇਹ ਨਹੀਂ ਕਰ ਸਕਦਾ ਕਦੇ। ਮੈਂ ਤਾਂ ਕਹਿਣਾ ਗੁਰੂੁ ਤੇਗ ਬਹਾਦਰ ਨਾ ਹੁੰਦੇ ਸਾਡਾ ਜੀਵਨ ਨਾ ਹੁੰਦਾ, ਪਰ ਆਹ ਲੋਕ ਬਾਣੇ ਨੂੰ ਬਦਨਾਮ ਕਰ ਰਹੇ।
ਕਿ ਸੁਰੱਖਿਆ ਕਰਮੀ ਫਿਰ ਲੈਂਦੀ ਕਾਹਤੋਂ ਨਹੀਂ ਸ਼ਿਵ ਸੈਨਾ ਵਾਲੇ, ਜਦੋਂ ਪਤਾ ਵੀ ਹਾਂ ਕੁਛ ਵੀ ਵੀ ਇਹ ਸੇਫ ਹੀ ਨਹੀਂ ਰਹਿਣਾ?
ਸਰ ਇੱਦਾਂ ਸਿੱਧ ਸਿੱਬਲ ਹੀ ਲੱਗਦਾ ਸੁਰੱਖਿਆ ਮਿਲੀ ਹੈ, ਵਾਪਸ ਲਿੱਤੀ ਜਾਵੇ। ਸਿਕਿਉਰਿਟੀ ਸਿਰਫ ਉਸ ਬੰਦੇ ਨੂੰ ਮਿਲੀ ਹੈ ਜਿਹਨੂੰ ਖਤਰਾ ਹੈ। ਸਾਡੇ ਹਿੰਦੂਆਂ ਨੂੰ ਇੱਦਾਂ ਹੀ ਮਾਰਨਾ ਇਹਨਾਂ ਨੇ।
ਇੱਕ ਸਾਲ ਦੇ ਵਿੱਚ ਬਾਰਾਂ ਤੋਂ ਪੰਦਰਾਂ ਬੰਦੇ ਫੜੇ ਜਾਂਦੇ ਆ ਜਿਹੜੇ ਨਿਸ਼ਾਂਤ ਸ਼ਰਮੇ ਨੂੰ ਮਾਰਨਾ ਚਾਹੁੰਦੇ। ਮੇਰਾ ਕਸੂਰ ਕੀ ਆ?
ਵੀ ਨਿਸ਼ਾਂਤ ਸ਼ਰਮਾ ਪਹਿਲਾਂ ਬੇਬਾਕ ਹੋ ਕੇ ਚੱਲਦਾ ਸੀ, ਲੇਕਿਨ ਹੁਣ ਕਹਿੰਦੇ ਵੀ ਡਰ ਲੱਗਦਾ ਉਹਨੂੰ, ਤਾਂ ਕਹਿੰਦੇ ਭਗਵਾ ਚੋਲਾ ਪਾ ਲਿਆ।
ਜਿੰਨੇ ਅੱਤਵਾਦੀ ਆ, ਗੈਂਗਸਟਰ ਆ, ਖਾਲਿਸਤਾਨੀ ਆ, ਉਹਨਾਂ ਦੀ ਅੱਖਾਂ 'ਚ ਚੁਭਦਾ ਮੈਂ।
ਗੋਲਡੀ ਬਰਾੜ ਦਾ ਵੀ ਆਉਂਦੀ ਹੈ ਫਿਰ।
ਉਹ ਚਲੋ ਕਈ ਇਹਦੇ ਕੁੱਤੇ ਬਿੱਲੇ ਤੁਰੇ ਫਿਰਦੇ, ਮੈਨੂੰ ਉਹਨਾਂ ਦਾ ਕੋਈ ਫਰਕ ਨਹੀਂ ਹੈ।
On Air ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਗੱਲ ਕਰਦੇ ਹਾਂ ਪੰਜਾਬ ਦੀ। ਸਿੱਖ ਕੱਟੜਪੰਥੀਆਂ ਕਹਿੰਦੀਆਂ ਨੇ ਕਿ ਸਿੱਖ ਜਿਹੜੀ ਕੌਮ ਹੈ ਉਹ ਖਤਰੇ 'ਚ ਹੈ, ਹਿੰਦੂ ਕੱਟੜਪੰਥੀਆਂ ਕਹਿੰਦੀਆਂ ਨੇ ਕਿ ਹਿੰਦੂ ਜਿਹੜੇ ਨੇ ਉਹ ਖਤਰੇ 'ਚ ਨੇ। ਅੱਜ ਸਾਡੇ ਨਾਲ ਖਾਸ ਗੱਲਬਾਤ ਦੇ ਵਿੱਚ ਮੌਜੂਦ ਨੇ ਸ਼ਿਵ ਸੈਨਾ ਹਿੰਦ ਦੇ ਅਧਿਅਕਸ਼ ਨਿਸ਼ਾਂਤ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਨਿਸ਼ਾਂਤ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ ਅਭਿਸ਼ੇਕ ਜੀ, ਤੁਹਾਡਾ ਵੀ ਤੇ ਤੁਹਾਡੀ ਪੂਰੀ on Air ਦੀ ਟੀਮ ਦਾ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਨਿਸ਼ਾਂਤ ਜੀ, ਸਭ ਤੋਂ ਪਹਿਲਾਂ ਅਗਰ ਗੱਲ ਕਰੀਏ, ਸਿੱਖ ਕੱਟੜਪੰਥੀਆਂ ਕਹਿੰਦੀਆਂ ਵੀ ਸਾਡਾ ਸਿੱਖ ਜਿਹੜਾ ਹੈ ਉਹ ਪੂਰੇ ਖਤਰੇ 'ਚ ਹੈ ਪੰਜਾਬ ਦਾ।
ਪਹਿਲੀ ਗੱਲ ਪਹਿਲੀ ਗੱਲ ਅਸੀਂ ਕੋਈ ਕੱਟੜਪੰਥੀ ਨਹੀਂ ਹੈ।
ਹੂੰ
ਅਸੀਂ ਇੱਕ ਧਾਰਮਿਕ ਸੰਗਠਨ ਚਲਾਉਂਦੇ ਹਾਂ, ਮਾਂ ਕਾਲੀ ਸ਼ੰਕਰ ਜੀ ਦੇ ਸੇਵਕ ਹਾਂ ਅਤੇ ਭਗਵੇਂ ਦੇ ਤੇ ਤਿਰੰਗੇ ਦੇ ਸਨਮਾਨ ਲਈ ਕੰਮ ਕਰਦੇ ਹਾਂ। ਜਿਹੜੇ ਲੋਕ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਦੀ ਗੱਲ ਕਰਦੇ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਕਰਦੇ ਰਵਾਂਗੇ। ਦੇਖੋ, ਅੱਜ ਤੱਕ ਜਿਹੜੇ ਕਹਿ ਰਹੇ ਆ ਵੀ ਸਿੱਖ ਧਰਮ ਖਤਰੇ 'ਚ ਆ, ਧਰਮ ਤਾਂ ਕੋਈ ਖਤਰੇ 'ਚ ਨਹੀਂ ਹੁੰਦਾ, ਨਾ ਕਦੇ ਹੋ ਸਕਦਾ। ਪਿਛਲੇ ਕੁਛ ਦਿਨਾਂ ਦੀ ਆਪਾਂ ਝਾਤ ਮਾਰੀਏ, ਤੁਹਾਡੇ ਖੰਨੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਖੰਨੇ ਦੁਰਗਾ ਗੁਪਤਾ ਜੀ ਸੀਗੇ ਸਾਡੇ ਮਰਹੂਮ ਸ਼ਿਵ ਸੈਨਾ ਨੇਤਾ, ਉਹਨਾਂ ਦੀ ਹੱਤਿਆ ਹੁੰਦੀ ਹੈ, ਟਾਰਗੇਟ ਕਿਲਿੰਗ। ਘਰੋਂ ਰਾਸ਼ਨ ਲੈਣ ਜਾ ਰਹੇ ਸੀ, ਆਪਣੇ ਪਰਿਵਾਰ ਨੂੰ ਪਾਰਦੇ ਸੀ, ਉੱਤਰ ਪ੍ਰਦੇਸ਼ ਤੋਂ ਬਿਲੋਂਗ ਕਰਦੇ ਸੀਗੇ, ਬੜੇ ਅੱਛੇ ਤਰੀਕੇ ਨਾਲ ਇੱਥੇ ਸਨਾਤਨ ਧਰਮ ਦੀ ਸੇਵਾ ਕਰ ਰਹੇ ਸੀਗੇ। ਉਸ ਤੋਂ ਬਾਅਦ ਸਾਡੇ ਸ਼੍ਰੀ ਹਿੰਦੂ ਤਖਤ ਦੇ ਅਨੰਤ ਸ਼੍ਰੀ ਵਿਭੂਸ਼ਿਤ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਅਨੁਯਾਈ ਸੀਗੇ। ਮੈਂ ਵੀ ਉਸ ਵੇਲੇ ਉਹਨਾਂ ਨਾਲ ਉਹਨਾਂ ਦੇ ਸੰਗਠਨ 'ਚ ਕੰਮ ਕਰਦਾ ਸੀ। ਸਾਡੇ ਸਾਥੀ ਸੀ ਸ਼੍ਰੀ ਅਮਿਤ ਸ਼ਰਮਾ ਜੀ, ਉਹਨਾਂ ਦਾ ਕਸੂਰ ਕੀ ਸੀ? ਉਹ ਪਿਛਲੇ ਉੱਨੀ ਸਾਲਾਂ ਤੋਂ ਉੱਨੀ ਸਾਲਾਂ ਤੋਂ ਦੁਰਗਿਆਣਾ ਮੰਦਿਰ ਲੁਧਿਆਣਾ ਨਤਮਸਤਕ ਹੋਣ ਜਾਂਦੇ ਸੀ। ਉੱਥੇ ਨਤਮਸਤਕ ਹੋਣ ਗਏ, ਮੱਥਾ ਟੇਕਣ ਗਏ ਤੇ ਪਿੱਠ ਪਿੱਛੇ ਗੋਲੀਆਂ ਮਾਰਤੀਆਂ। ਉਸ ਤੋਂ ਬਾਅਦ ਆਰ ਐਸ ਐਸ ਦੇ ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੁੰਦੀ ਹੈ। ਉਹਨਾਂ ਦਾ ਕਸੂਰ ਕੀ ਸੀ? ਕਿ ਉਹ ਆਰ ਐਸ ਐਸ ਦੇ ਪੰਜਾਬ ਦੇ ਮੁਖੀ ਜਾਂ ਮੈਂਬਰ ਵਜੋਂ ਕੰਮ ਕਰਦੇ ਸੀ। ਇਸ ਤੋਂ ਇਲਾਵਾ ਉਹਨਾਂ ਦਾ ਕੋਈ ਕਿਸੇ ਕੋਈ ਕਸੂਰ ਨਹੀਂ ਸੀਗਾ। ਫਿਰ ਰਵਿੰਦਰ ਗੁਸਾਈ ਜੀ, ਉਹ ਬਜ਼ੁਰਗ ਆਰ ਐਸ ਐਸ ਦੇ ਨੇਤਾ ਸੀ, ਸਾਰਾ ਜੀਵਨ ਅੱਤਵਾਦ ਦਾ ਕਾਲਾ ਦੌਰ ਵੀ ਉਹਨਾਂ ਨੇ ਝੱਲਿਆ, ਤਾਂ ਵੀ ਉਹਨਾਂ ਦੇ ਉਹਨਾਂ ਦੀ ਜਾਨ ਬਚੀ ਰਹੀ, ਪਰ ਉਹਨਾਂ ਦਾ ਕਸੂਰ ਕੀ ਸੀ? ਸ਼ਾਖਾ ਲਗਾ ਕੇ ਵਾਪਸ ਜਾ ਰਹੇ ਸੀ। ਫਿਰ ਆ ਹਾਲ ਹੀ ਦੇ ਵਿੱਚ ਸਾਡੇ ਵੱਡੇ ਭਰਾ ਸੁਧੀਰ ਕੁਮਾਰ ਸੂਰੀ ਜੀ ਦੀ ਹੱਤਿਆ ਹੁੰਦੀ ਹੈ।
ਸੁਧੀਰ ਕੁਮਾਰ ਸੂਰੀ ਜੀ ਦੀ ਹੱਤਿਆ ਹੁੰਦੀ ਹੈ। ਹਰਵਿੰਦਰ ਸੋਨੀ ਨੇ ਸ਼ਿਵ ਸੈਨਾ ਨੇਤਾ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਵਾਈਸ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਉੱਪਰ ਹਮਲਾ ਹੁੰਦਾ ਉਹਨਾਂ ਦੇ ਸੁਰੱਖਿਆ ਕਰਮੀਆਂ ਦੇ ਸਾਹਮਣੇ। ਸੁਰੱਖਿਆ ਕਰਮੀ ਫਾਇਰ ਤੱਕ ਨਹੀਂ ਕਰਦੇ। ਸੂਰੀ ਜੀ ਤੇ ਹਮਲਾ ਹੁੰਦਾ ਆ, ਸੂਰੀ ਜੀ ਦੀ ਮੌਤ ਹੋ ਜਾਂਦੀ ਹੈ, ਪਰ ਪੰਦਰਾਂ ਸਤਾਰਾਂ ਗਨਮੈਨ, ਇਲਾਕੇ ਦੇ ਡੀਐਸਪੀ, ਇਲਾਕੇ ਦੇ ਐਸਐਚਓ ਦੋ ਦੋ ਖੜੇ ਆ, ਕਿਸੇ ਨੇ ਗੋਲੀ ਚਲਾਉਣ ਦੀ ਹਿੰਮਤ ਨਹੀਂ ਕੀਤੀ। ਉਹ ਸਾਡੇ ਸ਼ਿਵ ਸੈਨਿਕਾਂ ਨੇ ਹਿੰਮਤ ਕਰਕੇ ਕਿਸੇ ਨੇ ਫਾਇਰ ਵਗੈਰਾ ਕਰਿਆ, ਕੁਛ ਕਰਿਆ। ਆ ਹਾਲ ਹੀ ਦੇ ਵਿੱਚ ਨੰਗਲ ਵਿਖੇ ਪ੍ਰਭਾਕਰ ਜੀ ਦੀ ਹੱਤਿਆ ਹੁੰਦੀ ਹੈ। ਕਸੂਰ ਕੀ ਹੈ? ਜਿੱਦਾਂ ਸਾਰੀ ਦੁਨੀਆ ਨੇ ਦੇਖਿਆ, ਭਗਵਾਨ ਰਾਮ ਆਪਣੇ ਮਹਿਲ ਵਿੱਚ ਆਏ, ਆਪਣੇ ਘਰ ਵਿੱਚ ਆਏ ਆ, ਉਹਨਾਂ ਦੇ ਪ੍ਰਚਾਰ ਲਈ ਸੋਸ਼ਲ ਮੀਡੀਆ ਤੇ ਕੰਮ ਕਰਦੇ ਸੀ। ਜੇ ਕੋਈ ਸੋਸ਼ਲ ਮੀਡੀਆ ਤੇ ਭਗਵਾਨ ਰਾਮ ਬਾਰੇ ਅਪਸ਼ਬਦ ਲਿਖਦਾ ਸੀ ਤਾਂ ਉਹਨੂੰ ਉਹ ਸਮਝਾਉਂਦੇ ਸੀ, ਸੋਸ਼ਲ ਮੀਡੀਆ ਤੇ ਹੀ ਬਿਆਨ ਮਤਲਬ ਕਿ ਕਮੈਂਟ ਕਰਦੇ ਸੀਗੇ ਵੀ ਤੁਸੀਂ ਭਾਈ ਇਹ ਗਲਤ ਕਰ ਰਹੇ ਹੋ, ਸਮਝਾਉਂਦੇ ਸੀਗੇ।
ਸਮਝਾਉਂਦੇ ਸੀਗੇ।
ਤੇ ਕੀ ਆਪਣੇ ਧਰਮ ਦੀ ਗੱਲ ਕਰਨਾ ਗਲਤ ਗੱਲ ਹੈ? ਕੁਛ ਅੱਜ ਕੱਲ੍ਹ ਬੁੱਧੀਜੀਵੀ, ਬੜੇ ਵੱਡੇ ਵੱਡੇ ਵਿਦਵਾਨ ਤੇ ਤੁਹਾਡੇ ਕੁਛ ਮੀਡੀਆ ਜਗਤ ਤੋਂ ਸੰਬੰਧਿਤ ਮੇਰੇ ਭਰਾ, ਚਲੋ ਮੀਡੀਆ ਦਾ ਕੰਮ ਹੈ ਹਰ ਬੰਦੇ ਦਾ ਵਿਊ ਲੈਣਾ। ਤੁਸੀਂ ਟੈਰਰਿਸਟ ਜੇ ਕੋਈ ਗਰਮ ਖਿਆਲੀਆਂ ਦਾ ਹੈਗਾ, ਕੋਈ ਅੱਤਵਾਦੀ ਵੀ ਪੱਖ ਰੱਖੂਗਾ, ਤੁਸੀਂ ਰੱਖਣਾ ਲੈਣਾ। ਜੇ ਤੁਹਾਨੂੰ ਕੋਈ ਕਵਰੇਜ ਕਰਦਾ ਨਾ, ਕੋਈ ਗੈਂਗਸਟਰ ਤੁਹਾਡੇ ਕੋਲ ਪੱਖ ਰੱਖਦਾ, ਤੁਸੀਂ ਉਹਦਾ ਵੀ ਨਾਲ ਲੈਣਾ ਹੈ। ਕੋਈ ਸ਼ਰੀਫ ਆਦਮੀ ਰੱਖਦਾ, ਉਹਦਾ ਵੀ ਲੈਣਾ ਹੈ। ਪਰ ਉਹ ਕੀ ਅੱਜ ਕੱਲ੍ਹ ਕਹਿ ਰਹੇ ਆ ਜੀ, ਆਹ ਜਿਹੜੇ ਹਮਲੇ ਹੋ ਰਹੇ ਨੇ ਜੀ, ਇਹ ਜੀਭ ਨੂੰ ਹੱਡੀ ਨਹੀਂ ਹੁੰਦੀ। ਸ਼ਿਵ ਸੈਨਾ ਵਾਲੇ ਬੜੇ ਗਰਮ ਬਿਆਨ ਦਿੰਦੇ ਆ। ਮੇਰਾ ਉਹਨਾਂ ਨੂੰ ਸਵਾਲ ਹੈ, ਦੁਰਗਾ ਗੁਪਤਾ, ਅਮਿਤ ਸ਼ਰਮਾ, ਬ੍ਰਿਗੇਡੀਅਰ ਗਗਰੇਜਾ, ਰਵਿੰਦਰ ਗੁਸਾਈ, ਪ੍ਰਭਾਕਰ ਜੀ, ਇਹਨਾਂ ਦੀ ਕੋਈ ਤਾਂ ਵੀਡੀਓ ਆਡੀਓ ਦਿਖਾਓ ਜਿੱਥੇ ਕੋਈ ਇਹਨਾਂ ਨੇ ਵੈਸੇ ਹੀ ਵੀਡੀਓ ਪਾਈ ਹੋਵੇ। ਚਲੋ ਖਿਲਾਫ ਤਾਂ ਕੀ ਪਾਉਣੀ ਆ, ਆਪਣੇ ਧਰਮ ਦੇ ਪ੍ਰਚਾਰ ਦੀ ਵੀ ਪਾਈ ਹੋਵੇ। ਉਹਨਾਂ ਦੀ ਹੱਤਿਆ ਕਿਉਂ?
ਪਰ ਕਹਿੰਦੇ ਵੀ ਸ਼ਿਵ ਸੈਨਾ ਵਾਲੇ ਜਿਹੜੇ ਨੇ, ਕਹਿੰਦੇ ਉਹ ਗਰਮ ਖਿਆਲੀ ਬਿਆਨ ਬੜੇ ਕਹਿੰਦੇ ਕਰਦੇ ਨੇ ਇਹ।
ਮੈਂ ਕਿਹਾ ਦਿੰਦੇ ਆ ਸ਼ਿਵ ਸੈਨਾ ਵਾਲੇ ਬਿਆਨ। ਜੇ ਤਾਂ ਸ਼ਿਵ ਸੈਨਾ ਨਾਲ ਕਦੇ ਕੋਈ ਗਲਤ ਬਿਆਨ ਦੇ ਦਿੰਦਾ, ਦਿੰਦੇ ਗਲਤ ਕੋਈ ਦੇ ਦਿੰਦੇ ਆ, ਤੁਰੰਤ ਮੁਕੱਦਮਾ ਦਰਜ ਹੁੰਦਾ, ਜੇਲ੍ਹ 'ਚ ਜਾਂਦੇ ਆ। ਆਹ ਜਿਹੜੇ ਸ਼ਖਸ ਮੈਂ ਗਿਣਾ ਰਿਹਾ, ਜਿਨ੍ਹਾਂ ਦੀ ਹੱਤਿਆਵਾਂ ਹੋਈਆਂ, ਇਹਨਾਂ ਨੇ ਤਾਂ ਕੋਈ ਬਿਆਨ ਨਹੀਂ ਦਿੱਤਾ। ਤੇ ਦੇਖ ਲਓ ਸੋਸ਼ਲ ਮੀਡੀਆ ਅੱਜ ਕੱਲ੍ਹ ਅੱਜ ਕੱਲ੍ਹ YouTube, Google ਤੇ ਹਰ ਹਰ ਬੰਦੇ ਦੀ ਹਿਸਟਰੀ ਮਿਲ ਜਾਂਦੀ ਹੈ, ਮੇਰੀ ਮਿਲ ਜਾਣੀ, ਤੁਹਾਡੀ ਮਿਲ ਜਾਂਦੀ, ਸਭ ਦੀ ਮਿਲ ਜਾਂਦੀ ਹੈ। ਇਹਨਾਂ ਬੰਦਿਆਂ ਦੀ ਕੋਈ ਵੀਡੀਓ ਆਡੀਓ ਦਿਖਾ ਦਿਓ, ਕੋਈ ਹੈ ਹੀ ਨਹੀਂ।
ਸੁਧੀਰ ਸੂਰੀ ਦੇ ਕਹਿੰਦੇ ਬਿਆਨ ਤਾਂ ਹੁੰਦੇ ਸੀ ਉਹਨਾਂ ਦੇ।
ਫਿਰ ਸੁਧੀਰ ਸੂਰੀ ਜੀ ਦੇ ਬਿਆਨ ਹੁੰਦੇ ਸੀ, ਮੰਨ ਲੈਂਦੇ ਆ ਸੁਧੀਰ ਸੂਰੀ ਜੀ ਕਿਸੇ ਨੂੰ ਬਿਆਨ ਪਸੰਦ ਨਹੀਂ, ਉਹਦੀ ਹੱਤਿਆ ਕਰ ਦੇਗਾ, ਉਹਨੂੰ ਕਤਲ ਕਰ ਦੇਗਾ। ਇਹ ਕਿੱਥੇ ਦਾ ਕਾਨੂੰਨ ਹੋਇਆ? ਕੱਲ ਨੂੰ ਕਿਸੇ ਨੂੰ ਮੋਦੀ ਜੀ ਦੇ ਵਿਚਾਰ ਪਸੰਦ ਨਹੀਂ ਹੈ, ਕਿਸੇ ਨੂੰ ਸੋਨੀਆ ਗਾਂਧੀ ਜੀ ਦੇ ਪਸੰਦ ਨਹੀਂ ਹੈ, ਕਿਸੇ ਨੂੰ ਕੇਜਰੀਵਾਲ ਦੇ ਪਸੰਦ ਨਹੀਂ ਹੈ, ਉਹਨੂੰ ਕਤਲ ਕਰ ਦੇਗਾ। ਇਹ ਕਿੱਥੇ ਦਾ ਅਸੂਲ ਹੋਇਆ? ਸੰਵਿਧਾਨ ਕੀ ਹੈ? ਜੇ ਸੂਰੀ ਜੀ ਨੇ ਗਲਤ ਬਿਆਨ ਦਿੱਤੇ, ਮੁਕੱਦਮਾ ਦਰਜ ਹੋਇਆ, ਅੰਦਰ ਹੋਇਆ।
ਪਰ ਇਸ ਤਰ੍ਹਾਂ ਦਿਨ ਦਿਹਾੜੇ ਤੁਸੀਂ ਕਹਿੰਦੇ ਹੋ
ਅੱਜ ਗੋਰਾ ਥਾਪਰ ਜੀ ਤੇ ਹਮਲਾ ਹੁੰਦਾ ਆ। ਦੇਖੋ, ਗੋਰਾ ਥਾਪਰ ਜੀ ਸਾਰੀ ਦੁਨੀਆ ਦਾ ਵੀਡੀਓ 'ਚ ਦੇਖਿਆ, ਪਹਿਲਾਂ ਫਤਿਹ ਬੁਲਾ ਰਹੇ ਆ, ਹੱਥ ਜੋੜ ਰਹੇ ਆ। ਕਿੱਦਾਂ ਨਸ਼ਾ ਸਿੱਧਾ ਕੋਈ ਇਨਸਾਨ ਨੂੰ ਤਾਂ ਕੀ, ਕਿਸੇ ਜਾਨਵਰ ਨਹੀਂ ਕੋਈ ਇੱਦਾਂ ਮਾਰ ਸਕਦਾ। ਆਪਾਂ ਨੂੰ ਕੁੱਤਾ ਅਗਰ ਖਾਣ ਵੀ ਪੈ ਜੇ ਨਾ, ਆਪਾਂ ਇੱਕ ਡੰਡਾ ਮਾਰ ਕੇ ਛੱਡ ਦਿੰਦੇ ਆ, ਐਂ ਕਰਦੇ ਨਾ, ਐ ਥੋੜ੍ਹੀ ਕੁੱਤੇ ਡੰਡੇ ਆਪਣੇ ਆਪਣਾ ਕਰਦਾ ਹੀ ਨਹੀਂ ਆਪਣਾ। ਤੇ ਕੁਛ ਲੋਕ ਜਿਹੜੇ ਬਹੁਤ ਮਹਾਨ ਬੁੱਧੀਜੀਵੀ ਨੇ, ਉਹ ਕਹਿ ਰਹੇ ਯੋਧੇ ਹੋਏ ਆ, ਯੋਧੇ ਦੇ ਖੂਨ 'ਚ ਹਮਲੇ ਵਾਰ ਕਰਨਾ, ਵਾਰ ਯੋਧੇ ਹੀ ਕਰ ਸਕਦੇ ਆ। ਉਹ ਭਾਈ, ਸਾਨੂੰ ਨਾ ਸਿਖਾਓ ਯੋਧੇ ਕੌਣ ਹੋਏ ਆ, ਹੋਏ ਆ। ਸਾਨੂੰ ਨਾ ਸਿਖਾਓ ਯੋਧੇ ਕੌਣ ਹੈ। ਰਾਣੀ ਲక్ష్ਮੀ ਬਾਈ ਦੇ ਵੰਸ਼ਜ ਤੋਂ ਅਸੀਂ ਅਸੀਂ ਚੰਦਰ ਸ਼ੇਖਰ ਆਜ਼ਾਦ ਦੇ ਵੰਸ਼ਜ ਹਾਂ, ਅਸੀਂ ਸ਼ਿਵਾਜੀ ਰਾਓ ਦੇ ਵੰਸ਼ਜ ਹਾਂ। ਸਾਨੂੰ ਨਾ ਦਿਖਾਓ ਯੋਧੇ ਕੀ ਹੁੰਦੇ ਆ।
ਪਰ ਹਿੰਦੂ ਇੰਨਾ ਫਿਰ ਚੁੱਪ ਕਾਹਤੋਂ ਰਹਿੰਦਾ? ਕਿਉਂ ਇਹ ਰਿਪਲਾਈ ਨਹੀਂ ਕਰਦਾ ਇਸ 'ਚ? ਜੇ ਤੁਸੀਂ ਮੰਨਦੇ ਵੀ ਕਿ ਵੀ ਦੂਸਰੇ ਕਰ
ਸਰ, ਹਿੰਦੂ ਕੀ ਕਰੇ? ਹਿੰਦੂ ਕੀ ਕਰੇ? ਹਿੰਦੂ ਕਤਲ ਕਰਨ ਲੱਗ ਜੇ? ਹਿੰਦੂ ਇਹ ਨਹੀਂ ਕਰ ਸਕਦਾ ਕਦੇ। ਹਿੰਦੂ ਕਤਲ ਕਰਨ ਲੱਗ ਜੇ? ਹਿੰਦੂ ਸੰਵਿਧਾਨ ਤੇ ਵਿਸ਼ਵਾਸ ਕਰਦਾ, ਹਿੰਦੂ ਹਿੰਦੁਸਤਾਨ ਦੇ ਕਾਨੂੰਨ ਤੇ ਵਿਸ਼ਵਾਸ ਕਰਦਾ, ਹਿੰਦੂ ਭਗਵਾਨ ਸ਼੍ਰੀ ਰਾਮ ਤੇ ਵਿਸ਼ਵਾਸ ਕਰਦਾ, ਹਿੰਦੂ ਹਿੰਦੂ ਗੁਰੂ ਗੋਬਿੰਦ ਸਿੰਘ ਜੀ ਤੇ ਵਿਸ਼ਵਾਸ ਕਰਦਾ। ਮੈਂ ਤਾਂ ਕਹਿਣਾ ਗੁਰੂੁ ਤੇਗ ਬਹਾਦਰ ਨਾ ਹੁੰਦੇ ਸਾਡਾ ਜਨੇਊ ਨਾ ਹੁੰਦਾ। ਪਰ ਆਹ ਲੋਕ ਬਾਣੇ ਨੂੰ ਬਦਨਾਮ ਕਰ ਰਹੇ ਨੇ। ਕਿਤੇ ਨਹੀਂ ਕਿਹਾ ਗੁਰੂ ਨੇ, ਗੁਰੂ ਨੇ ਗਊ ਜਿਹੜੀ ਤਲਵਾਰ ਦਿੱਤੀ ਸੀ ਗਊ ਗਰੀਬ ਦੀ ਰੱਖਿਆ ਲਈ ਦਿੱਤੀ ਸੀ, ਗਊ ਗਰੀਬ ਦੀ ਰੱਖਿਆ ਲਈ, ਧਰਮ ਦੀ ਰੱਖਿਆ ਲਈ। ਕਿੱਥੇ ਲਿਖਿਆ ਜੀ ਤੁਸੀਂ ਕਿਸੇ ਨਿਹੱਥੇ ਬੰਦੇ ਤੇ ਹਮਲਾ ਕਰੋ, ਤਿੰਨ ਤਿੰਨ ਬੰਦੇ ਤੈਨੂੰ ਮਾਰ ਦੋ, ਮੁੜ ਕੇ ਆਪਣੇ ਵੱਲੋਂ ਮਾਰ ਕੇ ਸੁੱਟ ਜਾਓ? ਤੇ ਸ਼ਰਮ ਦੀ ਗੱਲ ਆ, ਸੁਰੱਖਿਆ ਕਰਮੀ ਕੋਲ ਖੜਾ।
ਨਿਸ਼ਾਨ ਜਦੋਂ ਵੀ ਸੁਰੱਖਿਆ ਕਰਮੀ ਫਿਰ ਲੈਂਦੀ ਕਾਹਤੋਂ ਸ਼ਿਵ ਸੈਨਾ ਵਾਲੇ, ਜਦੋਂ ਪਤਾ ਵੀ ਹਾਂ ਕੁਛ ਵੀ ਵੀ ਇਹ ਸੇਫ ਹੀ ਨਹੀਂ ਰਹਿਣਾ?
ਸਰ, ਇੱਕ ਕੰਮ ਇੱਕ ਇੱਕ ਕੰਮ ਕਰੋ ਸ਼ੇਖ ਜੀ, ਤੁਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਕਹੋ ਮੈਨੂੰ ਗਨਮੈਨ ਦੋ ਦੇ, ਮਿਲ ਜਾਏਗਾ। ਕਿਸੇ ਦੇ ਕਹਿਣ ਨਾਲ ਗਨਮੈਨ ਨਹੀਂ ਮਿਲਦੇ ਜੀ, ਕਿਸੇ ਦੇ ਕਹਿਣ ਨਾਲ ਕਹਿਣ ਨਾਲ ਵਾਪਸ ਵੀ ਨਹੀਂ ਹੁੰਦੇ।
ਬਟ ਇਹ ਵੀ ਕਾਫੀ ਸਵਾਲ ਉੱਠਦੇ ਨੇ, ਕਹਿੰਦੇ ਵੀ ਸ਼ਿਵ ਸੈਨਾ ਵਾਲੇ ਆਪਣੇ ਆਪ ਤੇ ਅਟੈਕ ਕਰਾਉਂਦੇ ਨੇ ਫਿਰ, ਕਿਉਂਕਿ ਸਿਕਿਉਰਿਟੀ ਭਾਲਦੇ ਨੇ ਇਹ।
ਅਭਿਸ਼ੇਕ ਜੀ, ਗੱਲ ਇਹ ਆ, ਤੁਸੀਂ ਵੀ ਮੈਨੂੰ ਪਿਛਲੇ ਲੰਬੇ ਸਮੇਂ ਤੋਂ ਜਾਣਦੇ ਆ, ਤੁਹਾਡੀ ਫੈਮਿਲੀ ਬੜੀ ਸੀਨੀਅਰ ਜਰਨਲਿਸਟ ਹੈ, ਤੁਹਾਡੇ ਪਿਤਾ ਜੀ, ਉਹਨਾਂ ਨੂੰ ਪੁੱਛ ਲਿਓ, ਕਿਆ ਮੇਰੇ ਸੰਗਠਨ ਦਾ ਅਸੀਂ ਕੋਈ ਦੇਖਿਆ ਇਹੋ ਜਿਹਾ ਬੰਦਾ ਜਿਹਨੇ ਖੁਦ ਅਟੈਕ ਕਰਾਇਆ ਹੋਵੇ? ਬਈ ਹਰ ਸੰਗਠਨ 'ਚ, ਹਰ ਕੌਮ 'ਚ ਦੋ ਚਾਰ ਪਰਸੈਂਟ ਲੋਕ ਗੰਦੇ ਹੁੰਦੇ ਆ।
ਨਹੀਂ ਉੱਠੇ ਸੀਗੇ ਸਵਾਲ, ਉੱਠੇ ਸੀਗੇ ਖੰਨੇ ਕਸ਼ਮੀਰ ਗਿਰੀ ਦੇ ਉੱਤੇ।
ਉਹ ਸੁਣੋ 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 ਸੁਣੋ, ਦੋ ਚਾਰ ਬੰਦੇ ਲੋਕ ਹੁੰਦੇ ਆ ਗਲਤ। ਜੇ ਕਿਸੇ ਨੇ ਗਲਤ ਕੀਤਾ, ਕਾਨੂੰਨ ਤੇ ਕਾਰਵਾਈ ਕੀਤੀ ਆ। ਮੈਂ ਤਾਂ ਕਹਿਣਾ, ਅੱਜ ਹੀ ਮੈਂ ਮੀਡੀਆ ਤੇ ਕਿਹਾ ਵੀ ਜੇ ਕਿਸੇ ਨੂੰ ਸਟੇਟਸ ਸਿੰਬਲ ਹੀ ਲੱਗਦਾ ਸੁਰੱਖਿਆ ਮਿਲੀ ਹੈ, ਵਾਪਸ ਲਿੱਤੀ ਜਾਵੇ। ਸਿਕਿਉਰਿਟੀ ਸਿਰਫ ਉਸ ਬੰਦੇ ਨੂੰ ਮਿਲੀ ਹੈ ਜਿਹਨੂੰ ਖਤਰਾ ਹੈ, ਪਰ ਉਹਨੂੰ ਪ੍ਰੋਪਰ ਮਿਲੇ, ਸੁਰੱਖਿਆ ਦੇ ਨਾਂ ਤੇ ਮਜ਼ਾਕ ਨਾ ਹੋਏ।
ਅੱਛਾ, ਜਦੋਂ ਲੁਧਿਆਣੇ ਵਿੱਚ ਜਦੋਂ ਥਾਪਰ ਸਾਹਿਬ ਤੇ ਹਮਲਾ ਹੋਇਆ, ਵੀਡੀਓ ਵਾਇਰਲ ਹੋਈ, ਇਹ ਜਦੋਂ ਤੁਸੀਂ ਵੀਡੀਓ ਦੇਖੀ ਪਹਿਲਾਂ ਮਨ ਦੇ ਵਿੱਚ ਤੁਹਾਡੇ ਕਿਆ ਖਿਆਲ ਆਇਆ? ਇਸ ਨੂੰ ਦੇਖ ਕੇ ਕਿਆ ਮਾਈਂਡ ਦੇ ਵਿੱਚ ਕੀ ਚੀਜ਼ ਆਈ ਸੀਗੀ?
ਮੇਰੇ ਮਨ ਦੇ ਵਿੱਚ ਕੀ ਹੈ, ਅਸੀਂ ਆਮ ਤੌਰ ਤੇ ਗੱਲਾਂ ਕਰਦੇ ਹਾਂ ਵੀ ਅਗਲਾ ਨੰਬਰ ਪਤਾ ਨਹੀਂ ਕਿਹਦਾ, ਤੇ ਅੱਜ ਵੀ ਹੁਣ ਫੇਰ ਕਹਿ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਅਗਲਾ ਨੰਬਰ ਪਤਾ ਨਹੀਂ ਕਿਹਦਾ ਹੈ। ਮੇਰਾ ਆ, ਦਿਵਾਂਸ਼ੂ ਸੂਦ ਜੀ ਦਾ, ਦੀਪਕ ਸ਼ੰਡਲਿਆ ਜੀ ਦਾ, ਰਾਜਕੁਮਾਰ ਭੱਟੀ ਜੀ ਬੈਠੇ ਆ, ਪਰਮਿੰਦਰ ਭੱਟੀ ਜੀ ਬੈਠੇ, ਕਿਹਦਾ ਨੰਬਰ ਆ?
ਕਿਉਂਕਿ ਸਾਡੇ ਹਿੰਦੂਆਂ ਨੂੰ ਇੱਦਾਂ ਹੀ ਮਾਰਨਾ ਇਹਨਾਂ ਨੇ।
ਚਮਾਨੇ ਵੀ ਟਾਰਗੇਟਿੰਗ ਕਿਲਿੰਗ ਹੋ ਰਹੀ ਹੈ, ਤੁਹਾਡੇ ਕਹਿਣ ਦਾ ਮਤਲਬ ਹੈ?
ਸਰ, ਹੋਰ ਕਿੱਦਾਂ ਹੋ ਰਹੀ ਹੈ? ਆ ਹਾਲ ਹੀ ਦੇ ਵਿੱਚ ਸੂਰਤ ਪੁਲਿਸ ਨੇ ਕੁਝ ਬੰਦੇ ਫੜੇ ਆ, ਕਿਸੇ ਵਿਸ਼ੇਸ਼ ਧਰਮ ਤੋਂ ਸੀਗੇ, ਇੱਕ ਕਰੋੜ ਨੱਬੇ ਲੱਖ ਰੁਪਏ ਫਰੋਤੀ ਮੇਰੀ ਲਈ ਹੋਈ ਸੀਗੀ। ਪੈਸਾ ਵੀ ਰਿਕਵਰ ਹੋਇਆ, ਵੈਪਨ ਵੀ ਰਿਕਵਰ ਹੋਏ ਨੇ। ਇੱਕ ਸਾਲ ਦੇ ਵਿੱਚ ਬਾਰਾਂ ਤੋਂ ਪੰਦਰਾਂ ਬੰਦੇ ਫੜੇ ਜਾਂਦੇ ਆ ਜਿਹੜੇ ਨਿਸ਼ਾਨ ਸ਼ਰਮੇ ਨੂੰ ਮਾਰਨਾ ਚਾਹੁੰਦੇ। ਮੇਰਾ ਕਸੂਰ ਕੀ ਹੈ? ਹੋਰ ਤਾਂ ਹੋਰ ਜੀ, ਆ ਤੁਹਾਡੇ ਚੈਨਲ 'ਚ ਇੰਟਰਵਿਊ ਦੇ ਰਹੇ ਆਪਾਂ, ਕੋਈ ਆਰਾਮ ਨਾਲ ਗੱਲ ਕਰ ਰਹੇ ਨਾ, ਕੋਈ ਕਿਸੇ ਧਰਮ ਫਿਰਕੂ ਦੇ ਖਿਲਾਫ ਗੱਲ ਨਹੀਂ ਕਰ ਰਹੇ। ਮੈਂ ਵੀ ਕਹਿ ਰਿਹਾ, ਮੈਂ ਹਰ ਉਸ ਹਿੰਦੂ ਦਾ ਵੀ ਦੁਸ਼ਮਣ ਆ ਜਿਹੜਾ ਦੇਸ਼ ਦੇ ਖਿਲਾਫ ਆ, ਜਿਹੜਾ ਖਾਲਿਸਤਾਨ ਦੇ ਹੱਕ 'ਚ ਕੋਈ ਹਿੰਦੂ ਖੜਦਾ, ਮੈਂ ਉਹਦੇ ਵਿਰੋਧ 'ਚ ਆ। ਤੇ ਫੇਰ ਵੀ ਜਿਹੜੀ ਤੁਹਾਡੀ ਵੀਡੀਓ ਚੱਲੇਗੀ, ਥੱਲੇ ਗਾਲਾਂ ਲਿਖਣਗੇ। ਇਹ ਲੋਕ I S I ਦੇ ਪੇਡ ਬੰਦੇ ਆ, ਪੇਡ ਡੌਗ ਨੇ I S I ਦੇ। ਪਰ ਇਹਨਾਂ ਜਿਹੜੇ ਅੱਜ ਕੱਲ੍ਹ ਜਿਹੜੇ ਉੱਡ ਰਹੇ ਆ, ਇਹਨਾਂ ਨੂੰ ਸਾਡੀ ਮੈਨੂੰ ਕਹਿੰਦੇ ਵੀ ਜਿੰਨੇ ਆ ਗੈਂਗਸਟਰ ਉੱਡ ਰਹੇ ਆ, ਨਵੇਂ ਨਵੇਂ ਅੱਤਵਾਦੀ ਬਣ ਰਹੇ ਆ, ਕੋਈ ਪੰਨੂ ਆ, ਪੰਨੂ ਦੀ ਸੁਣ ਲਓ ਹੁਣ। ਗੁਰਵੰਤ ਪੰਨੂ ਨੇ ਟਵੰਟੀ ਟਵੰਟੀ ਰੈਫਰੈਂਡਮ ਦੇ ਨਾਮ ਤੇ ਮੁਹਿੰਮ ਸ਼ੁਰੂ ਕੀਤੀ। ਉਹਨੇ ਰੈਫਰੈਂਡਮ ਦੀ ਮੁਹਿੰਮ ਸ਼ੁਰੂ ਕੀਤੀ, ਅਸੀਂ ਬਿਗਲ ਵਜਾਤਾ ਦੇ ਖਿਲਾਫ। ਅਸੀਂ ਲੁਧਿਆਣਾ 'ਚ ਪਹਿਲੀ ਧਰਮ ਸੰਸਦ ਕਰਾਈ ਤੇ ਇਹਦੇ ਖਿਲਾਫ ਅਸੀਂ ਵਿਰੋਧ ਕੀਤਾ ਨੂਰਵਾਲਾ ਰੋਡ ਤੇ। ਦੂਜੀ ਧਰਮ ਸੰਸਦ ਦੋ ਹਜ਼ਾਰ ਬਾਈ 'ਚ ਕੀਤੀ ਅਸੀਂ ਮੋਗਾ 'ਚ, ਭੋਗ ਪਾਤਾ ਇਹਦੇ ਟਵੰਟੀ ਟਵੰਟੀ ਰੈਫਰੈਂਡਮ ਦਾ। ਇਹਦੀਆਂ ਫਲੈਕਸਾਂ ਲੱਗਦੀਆਂ ਸੀਗੀਆਂ ਪੰਜਾਬ 'ਚ ਜਗ੍ਹਾ ਜਗ੍ਹਾ ਲੱਗ ਰਹੀਆਂ ਸੀ। ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀਗੀ, ਅਸੀਂ ਐਪਲੀਕੇਸ਼ਨਾਂ ਦਿੱਤੀਆਂ, ਮੁਕੱਦਮੇ ਦਰਜ ਹੋਏ। ਫਿਰ ਅਸੀਂ ਗ੍ਰਹਿ ਮੰਤਰਾਲੇ ਨੂੰ ਪੱਤਰ ਲਿਖੇ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਸੀਲ ਹੋਣ। ਇਹਨਾਂ ਦੀਆਂ ਪ੍ਰਾਪਰਟੀਆਂ ਸੀਲ ਹੋਈਆਂ। ਸਾਡੇ ਬੰਦੇ ਨੇ ਇਹਨਾਂ ਦੀ ਕੋਠੀਆਂ ਦੇ ਤਿਰੰਗੇ ਲਗਾਏ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਜਿਹੜੇ ਨਵੇਂ ਨਵੇਂ ਉੱਡ ਰਹੇ ਆ, ਇਹ ਪੰਜਾਬ ਪੁਲਿਸ ਦੀ ਹਿਸਟਰੀ ਚੰਗੀ ਤਰ੍ਹਾਂ ਪੜ੍ਹ ਲੈਣ।
ਨਿਸ਼ਾਂਤ ਸ਼ਰਮਾ ਨੂੰ ਡਰ ਹੈ ਕਿ ਨੰਬਰ ਕਿਤੇ ਨਾ ਕਿਤੇ ਲੱਗ ਵੀ ਸਕਦਾ ਹੈ, ਜਿਸ ਤਰ੍ਹਾਂ ਇਹ ਜਿਹੀਆਂ ਚੱਲਦੀਆਂ ਨੇ।
ਨਹੀਂ ਡਰ, ਕੋਈ ਕੋਈ ਡਰ ਨਹੀਂ ਜੀ। ਮੌਤ ਆਣੀ ਹੈ, ਨਿਸ਼ਚਿਤ ਹੈ, ਪੱਕਾ ਆਣੀ ਹੈ। ਪਰ ਮੈਨੂੰ ਇਹ ਆ ਵੀ ਜੇ ਮੇਰੀ ਮੌਤ ਨਾਲ, ਮੇਰੀ ਸ਼ਹਾਦਤ ਨਾਲ ਜੇ ਇਹ ਸਿਲਸਿਲਾ ਰੁਕਦਾ ਹੋਵੇ, ਮੈਂ ਆਪਣੀ ਸ਼ਹਾਦਤ ਦੇਣ ਨੂੰ ਤਿਆਰ ਹਾਂ, ਜਿੱਥੇ ਕਹੋ ਮੈਂ ਆ ਜਾਂਦਾ।
ਪਰ ਇੱਕ ਸੋਸ਼ਲ ਮੀਡੀਆ ਤੇ ਇਹ ਸਵਾਲ ਬੜੇ ਉੱਠਦੇ, ਕਹਿੰਦੇ ਵੀ ਸੋਸ਼ਲ ਵੀ ਨਿਸ਼ਾਂਤ ਸ਼ਰਮਾ ਪਹਿਲਾਂ ਬੇਬਾਕ ਹੋ ਕੇ ਚੱਲਦਾ ਸੀ, ਲੇਕਿਨ ਹੁਣ ਕਹਿੰਦੇ ਵੀ ਡਰ ਲੱਗਦਾ ਉਹਨੂੰ, ਤਾਂ ਕਹਿੰਦੇ ਭਗਵਾ ਚੋਲਾ ਪਾ ਲਿਆ।
ਕੌਣ ਕਹਿੰਦਾ ਜੀ ਇਹ?
ਸੋਸ਼ਲ ਮੀਡੀਆ ਤੇ ਕਾਫੀ ਕਮੈਂਟਸ ਦੇ ਉੱਤੇ ਇਹ ਚੀਜ਼ਾਂ ਆਉਂਦੀਆਂ ਨੇ।
ਕਮੈਂਟਸ ਦੇ ਵਿੱਚ ਤਾਂ ਮੈਨੂੰ ਬਹੁਤ ਕੁਝ ਲਿਖਦੇ ਆ, ਮੈਂ ਉਹ ਥੋੜ੍ਹੀ ਹੈਗਾ। ਕਮੈਂਟਸ ਦੇ ਵਿੱਚ
ਅਸਲ ਅਗਰ ਗੱਲ ਕਰੀਏ, ਅਸਲ ਦੇ ਵਿੱਚ ਨਿਸ਼ਾਂਤ ਸ਼ਰਮਾ ਹੈ ਕੌਣ ਹੈ?
ਨਿਸ਼ਾਂਤ ਸ਼ਰਮਾ ਤੁਹਾਡੇ ਵਰਗਾ ਇੱਕ ਇਨਸਾਨ ਆ, ਇਨਸਾਨ ਆ, ਪ੍ਰਭੂ ਦਾ ਨਾਮ ਲੈਂਦਾ ਆ ਤੇ ਸੰਗਠਨ ਚਲਾ ਰਿਹਾ ਸ਼ਿਵ ਸੈਨਾ ਹਿੰਦ। ਜਿੰਨੇ ਅੱਤਵਾਦੀ ਆ, ਗੈਂਗਸਟਰ ਆ, ਜਿੰਨੇ ਅੱਤਵਾਦੀ ਆ, ਗੈਂਗਸਟਰ ਆ, ਖਾਲਿਸਤਾਨੀ ਆ, ਉਹਨਾਂ ਦੀ ਅੱਖਾਂ ਚੁਭਦਾ ਮੈਂ ਕਰਦਾ ਰਹੂੰਗਾ। ਨਾ ਖਾਲਿਸਤਾਨ ਬਣਿਆ, ਨਾ ਬਣਨ ਦੇਵਾਂਗੇ, ਨਾ ਉਹਦੀ ਗੱਲ ਕਰਨ ਵਾਲੇ ਕਦੇ ਪਸੰਦ ਆਉਣਗੇ ਤੇ ਨਾ ਉਹਦੀ ਗੱਲ ਕਰਾਂਗੇ।
ਜਿਹੜੇ ਖਾੜਕੂਵਾਦ ਕਹਿ ਦਈਏ, ਚਾਹੇ ਜਿਹੜੇ ਖਾਲਿਸਤਾਨੀ ਜਿਹੜੇ ਕਾਫੀ ਗਰਮੀ ਰਹਿੰਦੇ ਨੇ, ਇਹ ਕਿਉਂ ਸ਼ਿਵ ਸੈਨਾ ਵਾਲੇ ਲੀਡਰਾਂ ਦੇ ਕਾਹਤੋਂ ਫਿਰ ਅਟੈਕ ਕਰਦੇ ਨੇ? ਕੀ ਕਾਰਨ ਕੀ ਮੰਨਦੇ ਆ, ਕਿਉਂ ਹਿੰਦੂਆਂ ਦੇ ਉੱਤੇ ਫਿਰ ਅਟੈਕ ਹੁੰਦਾ?
ਕਿਉਂਕਿ ਕਿਉਂਕਿ ਦੇਖੋ, ਜਦੋਂ ਕਸ਼ਮੀਰ ਦੇ ਵਿੱਚ ਹਿੰਦੂ ਸੀ, ਕਸ਼ਮੀਰੀ ਪੰਡਤ ਸੀ, ਉਹਨਾਂ ਦੇ ਆਪਣੇ ਸੇਬਾਂ ਦੇ ਬਾਗ ਸੀ, ਉਹਨਾਂ ਦੇ ਆਪਣੇ ਘਰ ਸੀ, ਪਰਿਵਾਰ ਸੀ, ਪਿੰਡਾਂ ਦੇ ਪਿੰਡ ਸੀਗੇ।
ਹੂੰ
ਜੇ ਸੌ ਘਰ ਸੀ ਪਿੰਡ ਦੇ, ਸੱਤਰ ਘਰ ਪਿੰਡ ਪੰਡਤਾਂ ਦੇ ਸੀਗੇ। ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਕਿ ਇੱਕ ਦਿਨ ਇਹੋ ਜਿਹਾ ਵੀ ਆਊਗਾ ਕਿ ਜਹਾਂਗੀਰਪੁਰੀ ਦਿੱਲੀ ਦੇ ਵਿੱਚ ਸਾਨੂੰ ਕੈਂਪਾਂ 'ਚ ਰਹਿਣਾ ਪਏਗਾ। ਉਹ ਪੰਜਾਬ ਦੇ ਹਿੰਦੂਆਂ ਦੇ ਦਿਨ ਆਉਣਗੇ। ਅਫਗਾਨਿਸਤਾਨ ਤੱਕ ਹਿੰਦੂ ਰਹਿੰਦੇ ਸੀ ਨਾ, ਅੱਜ ਹੈ ਹਿੰਦੂ ਉੱਥੇ? ਅਫਗਾਨਿਸਤਾਨ ਦੇ ਸਿੱਖ ਹਿੰਦੂ ਕਿੱਦਾਂ ਭੱਜ ਕੇ ਆਏ ਆ? ਸਾਡੇ ਨਾਲ ਇੱਦਾਂ ਹੀ ਹੋਣਾ ਆ ਜੇ ਹਿੰਦੂ ਜੇ ਹਿੰਦੂ ਨਾ ਨਾ ਸਮਝਿਆ।
ਨਿਸ਼ਾਨ ਜੀ। ਹੂੰ ਹੂੰ
ਸਾਡੇ ਪਿੱਛੇ ਜੀ ਜਗਰਾਉਂ ਦੇ ਵਿੱਚ ਇੱਕ ਸ਼ਿਵਲਿੰਗ ਦੇ ਉੱਪਰ ਕਿਸੇ ਨੇ ਅਪਸ਼ਬਦ ਲਿਖਤੇ। ਪਹਿਲਾਂ ਤਾਂ ਸਾਨੂੰ ਸੰਘਰਸ਼ ਕਰ, ਸਾਡੇ ਕੋਲ ਧਰਮ ਦੀ ਬੇਅਦਬੀ ਕਰਦੇ, ਸਾਨੂੰ ਕੀ ਕਰਨਾ ਪੈਂਦਾ ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ ਦੇਸ਼ ਦੇ ਵਿੱਚ ਇੱਕ ਪ੍ਰਦੇਸ਼ ਹੈ ਪੰਜਾਬ 'ਚ, ਉਸ ਪੰਜਾਬ 'ਚ ਅਗਰ ਸਾਡੇ ਧਰਮ ਦੀ ਕੋਈ ਬੇਅਦਬੀ ਕਰਦੇ, ਪਹਿਲੀ ਗੱਲ ਤਾਂ ਮੁਕੱਦਮਾ ਦਰਜ ਨਹੀਂ ਹੋਏਗਾ। ਜੇ ਕਿਸੇ ਆਗੂ ਨੇ, ਕਿਸੇ ਜਥੇਬੰਦੀ ਨੇ ਧਰਨਾ ਲਾਤਾ ਤਾਂ ਉਹਦੇ ਜ਼ਿਲ੍ਹੇ ਦਾ ਅਫਸਰ ਉਹਨੂੰ ਕਹੇ, ਸਾਫ਼ ਕਹਿ ਦਿੰਦਾ ਧਰਨਾ ਚੱਕ ਦੋ, ਨਹੀਂ ਤਾਂ ਸਿਕਿਉਰਿਟੀ ਵਾਪਸ ਲੈ ਲਾਂਗੇ।
ਹੂੰ
ਫਿਰ ਸਿਕਿਉਰਿਟੀ ਵਾਪਸ ਵੀ ਲਿੱਤੀ ਜਾਂਦੀ ਹੈ। ਕਰ ਕਰਾ ਕੇ ਜੇ ਮੁਕੱਦਮਾ ਦਰਜ ਹੀ ਹੋ ਜਾਏ, ਫਿਰ ਆਰੋਪੀ ਨਹੀਂ ਫੜਿਆ ਜਾਂਦਾ, ਫਿਰ ਆਰੋਪੀ ਫੜਨ ਲਈ ਫਿਰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ, ਫਿਰ ਕਹਿ ਦਿੰਦੇ ਮੈਂਟਲੀ ਅਪਸੈਟ ਸੀਗਾ ਜੀ। ਤੇ ਬਾਕੀ ਦੂਜੇ ਧਰਮ ਦੇ ਲੋਕ, ਤੁਹਾਨੂੰ ਪਤਾ ਹੀ ਹੈ, ਕੋਈ ਪਾਣੀ ਪੀਣ ਆਇਆ ਹੋਵੇ ਗੁਰੂ ਘਰ 'ਚ, ਉਹਦਾ ਵੀ ਕੰਮ ਹੋ ਜਾਂਦਾ, ਬਾਅਦ 'ਚ ਕਹਿ ਜਾਂਦਾ ਗਲਤੀ ਹੋ ਗਈ।
ਪਰ ਪਰ ਤੁਸੀਂ ਜ਼ਿਆਦਾਤਰ ਜਿੰਨੇ ਵੀ ਸ਼ਿਵ ਸੈਨਾ ਨੇ, ਚਾਹੇ ਸ਼ਿਵ ਸੈਨਾ ਹਿੰਦੂ, ਸ਼ਿਵ ਸੈਨਾ ਪੰਜਾਬ ਸੈਨਾ,
ਸਰ ਦੇਖੋ, ਸਿੱਖ ਮੇਰੇ ਭਰਾ ਨੇ, ਸਾਡੇ ਸੰਗਠਨ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਨੇ, ਸਰਦਾਰ ਹੀਰ ਹਰਕੀਰਤ ਸਿੰਘ ਖੁਰਾਨਾ ਸਿੱਖ ਨੇ, ਹਰਜਿੰਦਰ ਸਿੰਘ ਧਾਰੀਵਾਲ ਸਿੱਖ ਨੇ, ਸਰਦਾਰ ਕੀਰਤ ਸਿੰਘ ਮੋਹਾਲੀ ਸਿੱਖ ਨੇ। ਸਾਡਾ ਸਿੱਖਾਂ ਨਾਲ ਰੌਲਾ ਥੋੜ੍ਹੀ ਹੈ, ਸਾਡਾ ਮੁਸਲਮਾਨਾਂ ਨਾਲ ਰੌਲਾ ਥੋੜ੍ਹੀ ਹੈ, ਸਾਡਾ ਕ੍ਰਿਸਚਨਾਂ ਨਾਲ ਰੌਲਾ ਥੋੜ੍ਹੀ ਹੈ। ਸਾਡਾ ਰੌਲਾ ਤਾਂ ਅੱਤਵਾਦੀਆਂ ਦੀ ਸੋਚ ਨਾਲ, ਜਿਹੜੀ ਅੱਤਵਾਦੀਆਂ ਦੀ ਸੋਚ ਨੂੰ ਪਸੰਦ ਕਰਦੇ ਆ, ਖਾਲਿਸਤਾਨੀ ਸੋਚ ਰੱਖਦੇ ਆ, ਉਹਨਾਂ ਨਾਲ ਸਾਡਾ ਰੌਲਾ ਹੈ।
ਕਿਹੜੇ ਕਿਹੜੇ ਪਸੰਦ ਕਰਦੇ ਵੈਸੇ ਜੇ ਆਪਾਂ ਨਾਮ ਲਈਏ?
ਨਾਮ ਜਿਹੜੇ ਸਾਨੂੰ ਆ ਧਮਕੀਆਂ ਧਮਕੀਆਂ ਦਿੰਦੇ ਕਿਹੜੇ ਆ, ਰਿੰਦੇ ਸ਼ਿੰਦੇ ਆ, ਗੋਲਡੀ ਬਰਾੜ ਹੈ, ਕੋਈ ਕੋਈ ਹੈ, ਕੋਈ ਹੈ, ਕੋਈ ਕੋਈ ਹੈ, ਕੋਈ ਹੈ।
ਹੂੰ ਗੋਲਡੀ ਬਰਾੜ ਦਾ ਵੀ ਆਉਂਦੇ ਫਿਰ।
ਉਹ ਚਲੋ ਕਈ ਇਹਦੇ ਕੁੱਤੇ ਬਿੱਲੇ ਤੁਰੇ ਫਿਰਦੇ, ਮੈਨੂੰ ਉਹਨਾਂ ਦਾ ਕੋਈ ਫਰਕ ਨਹੀਂ ਹੈ। ਕਈ ਧਮਕੀਆਂ ਦਿੰਦੇ ਆ, ਮੈਨੂੰ ਕੱਲ੍ਹ ਪਰਸੋਂ ਹੀ ਫੋਨ ਆਇਆ, ਪਤਾ ਨਹੀਂ ਕੌਣ ਸੀ ਕੌਣ ਸੀ, ਮੈਨੂੰ ਵੀਹ ਬਾਈ ਸਾਲ ਹੋ ਗਏ ਧਮਕੀਆਂ ਦੇ, ਮੈਂ ਤਾਂ ਹੁਣ ਕੰਪਲੇਂਟ ਦੇਣੀ ਬੰਦ ਕਰਤੀ ਪੁਲਿਸ ਨੂੰ। ਠੀਕ ਹੈ ਨਾ ਜੀ? ਪੁਲਿਸ ਵੀ ਕਿੰਨੇ ਕੁ ਮੁਕੱਦਮੇ ਦਰਜ ਕਰੇ, ਕਿਉਂਕਿ ਜਾਲੀ ਆਈਡੀਆਂ, ਫੇਕ ਨੰਬਰ, ਫੇਕ ਸਾਰਾ you I D number ਹੁੰਦਾ ਇਹਨਾਂ ਦਾ। ਮੇਰੀ ਤਾਂ ਦੇਖੋ ਸਾਫ਼ ਗੱਲ ਆ, ਹਿੰਦੂ ਧਰਮ ਦਾ ਕੋਈ ਬੰਦਾ ਗਲਤ ਬਿਆਨ ਦਿੰਦਾ, ਉਹਨੂੰ ਡਿਬਰੂਗੜ੍ਹ ਤੋਂ ਜ਼ਿਆਦਾ ਵੱਡੀ ਜੇਲ੍ਹ 'ਚ ਭੇਜੋ। ਕਿਸੇ ਹੋਰ ਧਰਮ ਦਾ ਵੀ ਦਿੰਦਾ, ਉਹਨੂੰ ਵੀ ਦੂਜੀ ਜੇਲ੍ਹ 'ਚ ਭੇਜੋ। ਜਿਹੜਾ ਵੀ ਨਫ਼ਰਤ ਦੀ ਗੱਲ ਕਰਦਾ, ਸੋਸ਼ਲ ਮੀਡੀਆ ਤੇ ਗਰਮ ਬਿਆਨ, ਗਲਤ ਬਿਆਨ ਦਿੰਦਾ, ਜਿਹੜਾ ਬਿਆਨ ਦੇਸ਼ ਦੇ ਖਿਲਾਫ ਆ, ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਦਾ ਆ, ਕਿਸੇ ਧਰਮ ਫਿਰਕੇ ਦੇ ਖਿਲਾਫ ਆ, ਉਹਨੂੰ ਤੁਰੰਤ ਮੁਕੱਦਮਾ ਦਰਜ ਕਰਕੇ।
ਨਿਸ਼ਾਨ ਜੀ, ਪਰ ਇੱਕ ਇੱਕ ਸਵਾਲ ਮੇਰਾ ਵੀ ਹੈ ਇਹਦੇ ਉੱਤੇ।
ਜ਼ਿਆਦਾਤਰ ਜਿਹੜੇ ਚਾਹੇ ਜਿਹੜੇ ਕਹਿੰਦੇ ਹਿੰਦੂ ਸੋ ਕਾਲਡ ਜਿਹੜੇ ਹਿੰਦੂ ਦੇ ਨਾਲ ਖੜਦੇ ਨੇ, ਪੰਜਾਬ 'ਚ ਹਿੰਦੂਆਂ ਨੂੰ ਕਿਹੜੀ ਇਹੋ ਜਿਹੀ ਪ੍ਰੋਬਲਮ ਹੈ? ਕਿਹੜਾ ਹਿੰਦੂ ਜਿਹੜਾ ਖਤਰੇ 'ਚ ਹੈ ਜੋ ਸਾਰੇ ਕਹਿੰਦੇ ਨੇ?
ਗਿਣਾ ਤਾਂ ਦਿੱਤੇ ਬਾਈ ਜੀ ਤੁਹਾਨੂੰ ਅਭਿਸ਼ੇਕ ਜੀ, ਦੁਰਗਾ ਗੁਪਤਾ ਤੁਹਾਨੂੰ ਦਿਖਿਆ ਨਹੀਂ?